ਅੱਜ ਦਾ ਸਾਡਾ ਟੌਪਿਕ ਹੈ ਬਹੁਤ ਹੀ ਸੌਖਾ ਤੇ ਬਹੁਤ ਹੀ ਛੋਟਾ। ਅਸੀਂ ਪ੍ਰਾਇਮਰੀ ਸਕੂਲ ਦੇ ਵਿੱਚ ਹੀ ਇਹ ਟੌਪਿਕ ਹੈ ਜਿਹੜਾ ਕਰਨਾ ਸਟਾਰਟ ਕਰ ਦਿੰਦੇ ਹਾਂ। ਇਹ ਹੈ Lagan। ਹੁਣ Lagan ਜਿਹੜੀਆਂ ਉਹ ਕੀ ਨੇ ਤੇ ਕਿੰਨੀਆਂ ਨੇ? ਪੰਜਾਬੀ ਦੀਆਂ ਕੁੱਲ 10 Lagan ਹਨ। ਅਸਲ ਵਿੱਚ ਇਹ Lagan 10 ਸਵਰ ਧੁਨੀਆਂ ਦੇ ਚਿੰਨ੍ਹ ਹਨ। ਤਾਂ ਪੰਜਾਬੀ ਦੇ ਵਿੱਚ Lagan ਦੀ ਗਿਣਤੀ ਹੋ ਗਈ 10। ਇਹ ਦਸੇ ਦੇ ਦਸੇ ਜਿਹੜੇ ਸਾਡੇ ਸਵਰ ਧੁਨੀਆਂ ਉਹਨਾਂ ਦੇ ਹੈਗੇ ਨੇ ਚਿੰਨ੍ਹ। ਤਾਂ ਇਹ ਜਿਵੇਂ ਅਸੀਂ ਮੁਹਾਰਨੀ ਹੈ ਜਿਹੜੀ ਉਹ ਪੜ੍ਹਦੇ ਹੁੰਦੇ ਸੀਗੇ ਪਹਿਲਾਂ, ਜਦੋਂ ਉੱਚੀ ਉੱਚੀ ਬੋਲਦੇ ਹੁੰਦੇ ਸੀ, ਅ ਆ, ਈ ਈ, ਏ ਏ, ਓ ਔ, ਔ ਔ, ਇਹ ਸਾਰੀ ਦੀ ਸਾਰੀ ਮੁਹਾਰਨੀ ਨੂੰ ਹੀ ਦੱਸਦੀਆਂ ਨੇ ਇਹ ਸਾਡੀਆਂ Lagan। ਤਾਂ ਇਹ 10 Lagan ਨੇ ਜਿਹੜੀਆਂ Lagan ਦਾ ਨਾਮ ਹੈ। ਫਿਰ ਉਸ ਤੋਂ ਬਾਅਦ Lagan ਦਾ ਚਿੰਨ੍ਹ ਹੈ ਕਿ ਲਗਾ ਹੈ ਜਿਹੜੀ ਉਹ ਕਿਵੇਂ ਲੱਗਦੀ ਹੈ। ਫਿਰ ਉਹਦੀ ਵਰਤੋਂ ਦੱਸੀ ਗਈ ਹੈ, ਉਦਾਹਰਨ ਵਜੋਂ ਦੋ ਦੋ ਸ਼ਬਦ ਦੱਸੇ ਹੋਏ ਨੇ। ਜਿਵੇਂ ਮੁਕਤਾ ਲਗ ਹੈ, ਇਹਦਾ ਕੋਈ ਚਿੰਨ੍ਹ ਨਹੀਂ ਹੁੰਦਾ ਕਿਉਂਕਿ ਆੜਾ ਮੁਕਤਾ ਹੁੰਦਾ। ਜਿਵੇਂ ਕਲਮ, ਕਸਮ। ਹੁਣ ਇਹਦੇ ਵਿੱਚ ਆੜਾ ਤਾਂ ਹੈ ਨਹੀਂ, ਪਰ ਆੜੇ ਦੀ ਆਵਾਜ਼ ਹੈ, ਇਸੇ ਕਰਕੇ ਅਸੀਂ ਇਹਨੂੰ ਕਹਿੰਦੇ ਹਾਂ ਸਵਰ ਧੁਨੀਆਂ। ਸਵਰ ਧੁਨੀਆਂ ਜਿਹੜੀਆਂ ਉਹਨਾਂ ਦੀ ਆਵਾਜ਼ ਹੈ। ਦੂਸਰਾ ਹੈ ਕੰਨਾ। ਕੰਨੇ ਦਾ ਚਿੰਨ੍ਹ ਕਿ ਕੰਨਾ ਕਿਵੇਂ ਪੈਂਦਾ, ਤਾਂ ਉਹਦੀ ਵਰਤੋਂ 'ਚ ਹੈ ਜਾਨ, ਪਾਨ। ਫਿਰ ਹੈ ਸਿਹਾਰੀ। ਸਿਹਾਰੀ ਕਿਵੇਂ ਪੈਂਦੀ ਹੈ, ਉਸ ਤੋਂ ਬਾਅਦ ਉਹਦੀ ਵਰਤੋਂ ਹੈ ਇੱਕ, ਦਿਨ, ਤਾਂ ਇਹ ਅੱਖਰ ਦੇ ਅੱਗੇ ਪੈਂਦੀ ਹੈ ਸਿਹਾਰੀ। ਬਿਹਾਰੀ, ਇਹ ਅੱਖਰ ਦੇ ਪਿੱਛੇ ਪੈਂਦੀ ਹੈ। 21, 25। ਲਾਂ, ਲਾਂ ਹੈ ਜਿਹੜੀ ਉਹ ਅੱਖਰ ਦੇ ਉੱਪਰ ਇੱਕ ਲੱਗਦੀ ਹੈ ਇਹਨੂੰ, ਜਿਵੇਂ ਨੇਕ, ਹੇਕ। ਅਤੇ ਦੁਲਾਵਾਂ, ਦੁਲਾਵਾਂ ਅੱਖਰ ਦੇ ਉੱਤੇ ਦੋ ਲੱਗਦੀਆਂ ਨੇ। ਐਨਕ, ਸੈਰ। ਅੱਗੇ ਹੋ ਗਿਆ ਹੋੜਾ। ਹੋੜਾ ਹੈ ਜਿਹੜਾ ਉਹ ਜਿਵੇਂ ਕੋਈ, ਦੋਸ਼ੀ, ਇਹਦੀ ਵਰਤੋਂ ਹੈ। ਕਨੌੜਾ, ਹੋੜਾ ਹੈ ਜਿਹੜਾ ਉਹਦੇ ਨਾਲ ਹੀ ਉਸ ਵਰਗਾ ਹੀ ਇੱਕ ਚਿੰਨ੍ਹ ਹੈ, ਥੋੜ੍ਹਾ ਜਿਹਾ ਵੱਖਰਾ। ਦੌੜ, ਹੌਲੀ। ਔਂਕੜ, ਇਹ ਅੱਖਰ ਦੇ ਪੈਰ 'ਚ ਇੱਕ ਪੈਂਦਾ। ਉਸ, ਕੁਝ। ਦੁਲੈਂਕੜ ਜਿਹੜਾ ਅੱਖਰ ਦੇ ਪੈਰ 'ਚ ਦੋ ਪੈਂਦੇ ਹੈ, ਜਿਵੇਂ ਨੂਰ, ਸੂਰ। ਤਾਂ ਇਹ Lagan ਜਿਹੜੀਆਂ ਇਹਨਾਂ ਦੀ ਗਿਣਤੀ ਪੁੱਛੀ ਜਾ ਸਕਦੀ ਹੈ ਸਾਨੂੰ ਪੇਪਰ 'ਚ, ਕਿੰਨੀਆਂ Lagan ਨੇ? ਇਹ 10 ਨੇ। ਇਹਨਾਂ ਨੂੰ ਅਸੀਂ ਇਹ ਕਾਹਦੇ ਚਿੰਨ੍ਹ ਨੇ? ਇਹ ਸਵਰ ਧੁਨੀਆਂ ਦੇ ਚਿੰਨ੍ਹ ਨੇ।
ਜਾਂ ਛੋਟੀਆਂ ਕਲਾਸਾਂ 'ਚ ਇਹ ਵੀ ਪੁੱਛਿਆ ਜਾਂਦਾ ਕਿ ਮੁਕਤਾ ਹੈ ਜਿਹੜਾ, ਉਹਦਾ ਚਿੰਨ੍ਹ ਸਾਨੂੰ ਬਣਾ ਕੇ ਦੱਸੋ, ਉਹਦਾ ਚਿੰਨ੍ਹ ਕੋਈ ਹੈ ਹੀ ਨਹੀਂ। ਕੰਨਾ ਜਾਂ ਕੰਨੇ ਦਾ ਚਿੰਨ੍ਹ ਆਊਗਾ ਤਾਂ ਸਾਹਮਣੇ ਲਿਖਣਾ ਹੋਊਗਾ ਕਿ ਇਹ ਲੱਗਦਾ ਕੀ ਨਾਂ ਹੈ। ਜਾਂ ਸਿਹਾਰੀ ਹੈ ਜਿਹੜਾ, ਉਹਦਾ ਚਿੰਨ੍ਹ ਹੋਊਗਾ ਅਤੇ ਸਾਹਮਣੇ ਪੁੱਛਿਆ ਜਾਊਗਾ ਕਿ ਇਹਦਾ ਕੀ ਨਾਂ ਹੈ, ਉਹ ਅਸੀਂ ਪੇਪਰ ਦੇ ਵਿੱਚ ਲਿਖਣਾ ਹੋਊਗਾ। Thank you.